ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਸੋ ਅੱਜ ਵੀ ਸਾਰੇ ਜਲਦੀ ਦੀ ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਸੋ ਕਿੰਨੇ ਬੱਚੇ ਤੁਸੀਂ ਇਸ ਵਕਤ ਦੇਖ ਰਹੇ ਹੋ ਕਲਾਸ ਨੂੰ, ਤਾਂ ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ। ਸੋ ਮੇਰੇ ਕੋਲ ਸਿਰਫ 4 ਜਣੇ ਸ਼ੋਅ ਹੋ ਰਹੇ ਨੇ ਬਈ। ਸੋ ਇੱਕ ਵਾਰੀ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਠੀਕ ਹੈ ਬਈ, 9 ਜਣੇ ਹੋ ਚੁੱਕੇ ਨੇ, ਚਲੋ ਵੈਰੀ ਗੁੱਡ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਵੀ ਪੁਰਾਣੇ ਵੀ ਸਭ ਦਾ ਮੋਸਟ welcome. ਜਿੰਨੇ ਵੀ ਤੁਸੀਂ ਬੱਚੇ ਦੇਖ ਰਹੇ ਹੋ, ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ ਤੁਸੀਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ ਰਾਜੇ, ਤੁਸੀਂ ਜੁਆਇਨ ਹੋ ਸਕਦੇ ਹੋ ਸਾਡੇ ਇਸ ਨੰਬਰ ਰਾਹੀਂ, ਠੀਕ ਹੈ। ਪਰ ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰ ਦੇਣੀ ਬਣਦੀ ਹੈ ਬਈ। ਗੱਲ ਕਲੀਅਰ ਕੀ ਕਰ ਦੇਣੀ ਬਣਦੀ ਹੈ ਆਪਣੇ ਅੱਜ ਭਾਈ ਉਹ ਕਿੱਧਰ ਵਾ ਗਏ ਸਕੈਚ ਹੋਰੀ ਆ ਬੈਠੇ ਨੇ। ਚਲੋ ਕਿ ਭਾਈ ਥੋੜੀ ਨਾ WhatsApp ਦੇ ਵੱਲੋਂ ਕੋਈ ਪ੍ਰੋਬਲਮ ਚੱਲ ਰਹੀ ਹੈ ਕਿ WhatsApp ਦਾ ਜਿਹੜਾ ਲਿੰਕ ਆ ਉਹ ਬੱਚਿਆਂ ਨੂੰ ਨਹੀਂ ਜਾ ਰਿਹਾ, ਹਨਾ, ਕੋਈ ਸਪੈਮ ਵਗੈਰਾ ਹੋ ਰਿਹਾ ਇਹਨਾਂ ਦਾ। ਇੱਕ ਵਾਰੀ ਮੇਲ ਭੇਜਤੀ ਸੀ ਇਹਨਾਂ ਨੇ, ਦੁਬਾਰਾ ਅਲਾਓ ਕਰਤਾ ਸੀਗਾ, ਪਰ ਹੁਣ ਫੇਰ ਸਾਰਾ ਕੁਝ ਜਿਹੜਾ ਇਹਨਾਂ ਵੱਲੋਂ ਬੰਦ ਕੀਤਾ ਗਿਆ। ਵੀ ਤੁਸੀਂ ਹੁਣ ਸਾਰੇ ਬੱਚੇ WhatsApp ਦੀ ਉਡੀਕ ਨਾ ਕਰਿਆ ਕਰੋ। ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਸੀ ਵੀ ਸਾਨੂੰ ਪਰਸਨਲੀ ਮੈਸੇਜ ਆਉਂਦੇ ਨੇ, ਉਹ ਪਰਸਨਲੀ ਨਹੀਂ ਆਉਂਦੇ ਸੀ, ਉਹ ਸਾਰੇ ਬੱਚਿਆਂ ਨੂੰ ਆਪਾਂ ਗਰੁੱਪ ਰਾਹੀਂ ਭੇਜਦੇ ਹੁੰਦੇ ਸੀ ਜਦੋਂ ਕਲਾਸ ਦਾ ਲਿੰਕ ਹੁੰਦਾ ਸੀ, ਠੀਕ ਹੈ। ਸੋ ਹੁਣ ਤੁਸੀਂ ਧਿਆਨ ਦੇਣਾ ਟੈਲੀਗ੍ਰਾਮ ਵੱਲ, ਠੀਕ ਹੈ। ਜਿਹੜਾ ਵੀ ਕੋਈ ਕਲਾਸ ਦਾ ਲਿੰਕ ਹੋਊਗਾ, ਕੋਈ ਅਪਡੇਟ ਹੋਊਗੀ, ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋ ਹੋਊਗੀ, ਤੁਹਾਨੂੰ ਟੈਲੀਗ੍ਰਾਮ ਰਾਹੀਂ ਹੀ ਜਾਊਗੀ, ਠੀਕ ਹੈ ਬਈ। ਸੋ ਵੱਧ ਤੋਂ ਵੱਧ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁੜਨਾ। ਜੁੜਨਾ ਕਿਵੇਂ ਤੁਸੀਂ? ਇਸ ਨੰਬਰ ਦੇ ਰਾਹੀਂ, ਠੀਕ ਹੈ ਬਈ। ਟੈਲੀਗ੍ਰਾਮ ਦਾ ਲਿੰਕ ਹੈ ਜਿਹੜਾ ਤੁਹਾਨੂੰ ਉਹ ਆਪਣੇ ਆਪ ਮਿਲ ਜਾਂਦਾ। ਸੋ ਇੱਕ ਵਾਰੀ ਮੈਂ ਤੁਹਾਨੂੰ ਇੱਥੇ ਵੀ ਦੁਬਾਰਾ ਸ਼ੋਅ ਕਰ ਦਿੰਨੀ ਆ, 1-2 ਮਿੰਟ ਲੱਗਣਗੇ ਬਸ, ਠੀਕ ਹੈ ਬਈ। ਸੋ ਤੁਸੀਂ ਹਾਂ ਉਸ ਦੇ ਰਾਹੀਂ ਵੀ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਬਈ। ਹਾਂ, ਸੋ ਜਿਹੜੇ ਵੀ ਤੁਸੀਂ ਨਵੇਂ ਜੁੜੇ ਹੋ ਜਾਂ ਪੁਰਾਣੇ ਹੋ, ਇਸ ਸਭ ਦਾ ਮੋਸਟ welcome. ਉਮੀਦ ਹੈ ਤੁਹਾਡੀ ਜਿਹੜੀ PSTET ਦੀਆਂ ਕਲਾਸਾਂ ਦੀ ਤਿਆਰੀ ਜਿਹੜੀ ਵਧੀਆ ਚੱਲ ਰਹੀ ਹੋਊਗੀ, ਸਾਰੇ ਬੱਚੇ ਤੁਸੀਂ ਜਿਹੜੀ ਕਲਾਸਾਂ ਨੂੰ ਵਧੀਆ ਇੰਜੋਏ ਕਰ ਰਹੇ ਹੋਵੋਗੇ। ਸੋ ਹਰ ਵਾਰ ਦੀ ਤਰ੍ਹਾਂ ਮੇਰਾ ਕਹਿਣਾ ਇਹੀ ਹੈ ਭਾਈ ਵੀ ਕਿਸੇ ਦੇ ਪਿੱਛੇ ਲੱਗ ਕੇ ਆਪਦੀ ਸਟੱਡੀ ਨੂੰ ਨਾ ਛੱਡੋ। ਜਿਹੜੇ ਬੱਚੇ ਕਹਿੰਦੇ ਰਹਿੰਦੇ ਨੇ ਨਾ ਵੀ ਅਸੀਂ ਤਾਂ ਭਾਈ ਬਿਨਾਂ ਪੜ੍ਹੇ ਤੋਂ ਇੰਨੇ ਨੰਬਰ ਲੈ ਗਏ, ਹੈ ਨਾ, ਸੋ ਉਹ ਗੱਲਾਂ ਚੱਕਰਾਂ ਦੇ ਵਿੱਚ ਤੁਸੀਂ ਨਹੀਂ ਪੈਣਾ। ਇਹੋ ਜਿਹੇ ਜਿਹੜੇ ਬ੍ਰਹਮ ਗਿਆਨੀ ਨੇ ਬਹੁਤ ਸਾਰੇ ਬੈਠੇ ਨੇ, ਠੀਕ ਹੈ ਬਈ। ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਕੁਛ ਨਹੀਂ ਨਿਕਲਦਾ ਤੇ ਨਾ ਇਹਨਾਂ ਦੀ ਗੱਲਾਂ ਸੁਣਿਆ ਕਰੋ, ਠੀਕ ਹੈ। ਹਾਂ, ਤੁਸੀਂ ਧਿਆਨ ਦੇਣਾ ਸਿਰਫ ਆਪਦੇ ਫਿਊਚਰ ਵੱਲ, ਆਪਦੇ ਪੇਰੈਂਟਸ ਵੱਲ ਤੇ ਆਪਦੀ ਸਟੱਡੀ ਵੱਲ, ਠੀਕ ਹੈ ਬਈ।
ਹਾਂ, ਸੋ ਬਸ 1-2 ਮਿੰਟ ਲੱਗਣਗੇ ਤੁਹਾਨੂੰ। ਜਿਹੜਾ WhatsApp ਦਾ ਲਿੰਕ ਹੈ, ਮੈਂ ਇੱਥੇ ਦੇ ਦਿੰਦੀ ਹਾਂ ਟੈਲੀਗ੍ਰਾਮ ਦਾ, ਠੀਕ ਹੈ? ਟੈਲੀਗ੍ਰਾਮ ਦਾ। ਉਹ ਆ ਜਾ ਭਾਈ, ਆਪਣੇ ਤਾਂ ਕਹਿੰਦੇ ਕਾਲਾਂ ਦੇ ਅੱਗੇ ਟੋਈ ਟੋਏ ਹੁੰਦੇ ਨੇ ਨਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ। ਚਲੋ ਕੋਈ ਗੱਲ ਨਹੀਂ, ਆਪਦੇ ਆਪ ਹੀ ਤੁਹਾਨੂੰ ਮੈਂ ਦੇ ਦੂੰਗੀ, ਠੀਕ ਹੈ? ਮਿਲ ਜੂਗਾ ਜਦੋਂ ਸ਼ੋਅ ਹੋ ਗਿਆ, ਆਪੇ ਆਜੂ ਭਾਈ ਜਵਾਕੇ ਲੈ ਕੇ। ਚਲੋ, ਉਸ ਤੋਂ ਬਾਅਦ ਦੇਖੋ, ਇਹ ਭਾਈ ਆਪਣੇ ਕੋਰਸ ਨੇ। ਸੋ ਜਿਹੜੇ ਬੱਚੇ ਕੋਰਸ ਜੁਆਇਨ ਕਰਨਾ ਚਾਹੁੰਦੇ ਨੇ, ਸਿਰਫ 2500 ਦੇ ਵਿੱਚ ਤੁਹਾਨੂੰ ਪੇਪਰ 1 ਵਾਲਾ ਤੇ 3000 ਦੇ ਵਿੱਚ ਤੁਹਾਨੂੰ ਪੇਪਰ 2 ਵਾਲਾ, ਠੀਕ ਹੈ? ਡੇਲੀ ਮੇਰੇ ਕਹਿਣ ਦਾ ਮਤਲਬ ਕੀ ਹੁੰਦਾ, ਮੈਂ ਵੀ ਬੋਲਦੀ ਹਾਂ, ਸਰ ਵੀ ਬੋਲਦੇ ਨੇ। ਹੁਣ ਇੱਥੇ ਅੱਧੇ ਬੱਚੇ ਪਤਾ ਕੀ ਕਹਿਣਗੇ, ਇਹਨਾਂ ਕੋਰਸ ਨਹੀਂ ਵਿਕਦੇ, ਇਹ ਕੋਰਸ ਵੇਚਣ ਦੇ ਬਾਰੇ ਨਾ ਸਾਨੂੰ ਇੰਨਾ ਜ਼ਿਆਦਾ ਪ੍ਰੈਸ਼ਰ ਪਾਉਂਦੇ ਨੇ ਜਾਂ ਸਾਨੂੰ ਬਾਰ-ਬਾਰ ਕਹਿੰਦੇ ਨੇ ਵੀ ਤੁਸੀਂ ਕੋਰਸ ਖਰੀਦੋ, ਠੀਕ ਹੈ ਬਈ? ਹਾਂ, ਸੋ ਇਹਦਾ ਮਤਲਬ ਕੀ ਹੁੰਦਾ ਹੈ? ਕਿੱਧਰ ਭੱਗ ਗਈ ਬਈ ਆਪਾਂ? ਤੁਹਾਨੂੰ ਸ਼ੋਅ ਹੋ ਰਿਹਾ ਬਈ ਕੁਛ? ਮੇਰੇ ਲਈ ਸਕਰੀਨ ਜਿਹੜੀ ਕਾਲੀ ਚੱਲ ਰਹੀ ਸੀ ਨਾ। ਚਲੋ ਕੋਈ ਗੱਲ ਨਹੀਂ। ਹਾਂ, ਕੋਈ ਹੋ ਗਈ ਗੜਬੜ। ਹਾਂ, ਕਹਿਣ ਦਾ ਮਤਲਬ ਕੀ ਹੁੰਦਾ ਨਾ ਵੀ ਤੁਸੀਂ ਜਿੰਨੇ ਵੀ ਬੱਚੇ ਹੋ, ਜੇਕਰ ਤੁਸੀਂ ਕੋਰਸ ਜੁਆਇਨ ਕਰ ਲੈਂਦੇ ਹੋ, ਕੋਰਸ ਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ, ਠੀਕ ਹੈ ਬਈ? ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ। ਇਹ ਨਹੀਂ ਆ ਰਿਹਾ ਬਈ, ਠੀਕ ਹੈ? ਅੱਜ ਲਿੰਕ ਨਹੀਂ ਪੈ ਰਿਹਾ, ਪਤਾ ਨਹੀਂ ਕੀ ਗੱਲ ਹੋ ਰਹੀ ਹੈ ਕੋਈ। ਹਾਂ, ਇਹ ਵੀ ਨਹੀਂ ਹੋ ਰਿਹਾ। ਚਲੋ ਕੋਈ ਗੱਲ ਨਹੀਂ, ਜਦੋਂ ਹੋਇਆ ਆਪਣੇ ਆਪ ਹੀ ਹੋ ਜਾਊਗਾ, ਠੀਕ ਹੈ? ਸੋ ਇਹਨਾਂ ਕੋਰਸਾਂ ਦੇ ਰਾਹੀਂ ਨਾ ਪਤਾ ਕੀ ਹੁੰਦਾ, ਇੱਕ ਤਾਂ ਤੁਹਾਨੂੰ ਸਹੀ ਵੇ ਮਿਲ ਜਾਂਦਾ ਪੜ੍ਹਾਈ ਦਾ। ਹੁਣ ਜਿਹੜੇ ਬੱਚੇ ਕਹਿੰਦੇ ਨੇ ਅਸੀਂ ਕਿਤਾਬਾਂ ਤਾਂ ਬਹੁਤ ਸਾਰੀਆਂ ਪੜ੍ਹ ਲਈਆਂ, ਪਰ ਸਾਨੂੰ ਸਿਲੇਬਸ ਦਾ ਨਹੀਂ ਪਤਾ ਲੱਗਦਾ ਕਿੱਥੋਂ ਸਟਾਰਟ ਹੁੰਦਾ, ਕਿੱਥੋਂ ਐਂਡ ਹੁੰਦਾ। ਇਹ ਕੋਰਸ ਉਸੇ ਵਾਸਤੇ ਹੈ, ਠੀਕ ਹੈ? ਇਹਦੇ ਵਿੱਚ ਹਰ ਇੱਕ ਚੀਜ਼ ਮਿਲੂਗੀ ਤੁਹਾਨੂੰ, ਵੀਡੀਓ ਲੈਕਚਰ ਮਿਲਣਗੇ, ਥਿਊਰੀ ਮਿਲੂਗੀ, MCQ ਮਿਲਣਗੇ, ਜਿਹੜਾ ਤੁਹਾਡਾ ਸਿਲੇਬਸ ਹੋਊਗਾ ਉਹ ਚੀਜ਼ ਮਿਲੂਗੀ। ਇਸ ਤੋਂ ਦੁਬਾਰਾ ਤੁਹਾਨੂੰ ਐਕਸਟਰਾ ਨੌਲੇਜ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਮਿਲੂਗੀ, ਠੀਕ ਹੈ ਰਾਜੇ? ਤਾਂ ਕਰਕੇ ਕਹਿੰਦੇ ਹੁਣ ਅੱਧੇ ਬੱਚੇ ਫੋਨ ਕਰਕੇ ਪੁੱਛਦੇ ਨੇ ਵੀ ਸਿਰਫ 1 ਮਹੀਨੇ ਦੀ ਫੀਸ ਹੈ। ਇਹ 1 ਮਹੀਨੇ ਦੀ ਨਹੀਂ ਹੈਗੀ, ਇਹ 2500 ਦੇ ਵਿੱਚ ਤੁਸੀਂ 1 ਸਾਲ ਵਾਸਤੇ ਇਸ ਕੋਰਸ ਨੂੰ ਇੰਜੋਏ ਕਰ ਸਕਦੇ ਹੋ, ਠੀਕ ਹੈ? ਚਾਹੇ ਤੁਹਾਡਾ ਪੇਪਰ ਭਾਈ 2 ਮਹੀਨਿਆਂ ਨੂੰ ਹੋ ਜਾਏ, ਚਾਹੇ 6 ਨੂੰ ਹੋਵੇ, ਚਾਹੇ ਸਾਲ ਨੂੰ ਹੋਵੇ, 1 ਸਾਲ ਵਾਸਤੇ ਤੁਸੀਂ ਫ੍ਰੀ ਦੇ ਵਿੱਚ ਇਸ ਕੋਰਸ ਦੇ ਰਾਹੀਂ ਤੁਸੀਂ ਪੜ੍ਹ ਸਕਦੇ ਹੋ ਸਿਰਫ 2500 ਦੇ ਵਿੱਚ, ਠੀਕ ਹੈ? ਤੇ ਇਸੇ ਤਰ੍ਹਾਂ 3000 ਦੇ ਵਿੱਚ ਤੁਸੀਂ 1 ਸਾਲ ਵਾਸਤੇ ਇਧਰ ਵੀ ਇੰਜੋਏ ਕਰ ਸਕਦੇ ਹੋ, ਠੀਕ ਹੈ? ਨਾਲ ਦੀ ਨਾਲ ਪੜ੍ਹੋ ਤੇ ਇੰਜੋਏ ਕਰੋ, ਇਹਦਾ ਇਹ ਫਾਇਦਾ ਹੁੰਦਾ। ਉਸ ਤੋਂ ਬਾਅਦ ਦੇਖੋ, ਫਸਟ ਕੁਐਸਚਨ ਜਿਹੜਾ ਆ ਚੁੱਕਿਆ ਬਈ ਤੁਹਾਡਾ, ਵਾਕ ਬੋਧ ਤੋਂ ਕਹਿੰਦੇ ਕੀ ਭਾਵ ਹੈ? ਫਸਟ ਕੁਐਸਚਨ ਆ ਚੁੱਕਿਆ ਹੈ ਬਈ ਤੁਹਾਡਾ, ਵਾਕ ਬੋਧ ਤੋਂ ਕੀ ਭਾਵ ਹੈ? ਜੇਕਰ ਤੁਹਾਨੂੰ ਮੇਰੀ ਆਵਾਜ਼, ਵੀਡੀਓ ਕੁਆਲਿਟੀ ਸਹੀ ਸੁਣਾਈ ਦੇ ਰਹੀ ਹੈ, ਪਹੁੰਚ ਰਹੀ ਹੈ ਤੁਹਾਡੇ ਤੱਕ, ਮੈਨੂੰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਨਾ ਪਿਛਲੇ 2-3 ਦਿਨਾਂ ਤੋਂ ਮੈਨੂੰ ਵੀ ਇਹ ਲੱਗ ਰਿਹਾ ਸੀਗਾ ਵੀ ਮੈਂ ਕੁਝ ਹੋਰ ਹੀ ਬੋਲ ਰਹੀ ਸੀ, ਹਨਾ? ਮੇਰੀ ਜ਼ੁਬਾਨ ਮੇਰਾ ਸਾਥ ਨਹੀਂ ਦੇ ਰਹੀ ਸੀ, ਉਹ ਤੁਹਾਨੂੰ ਕੋਈ ਪ੍ਰੋਬਲਮ ਸੀ ਜਿਹੜੀ ਮੈਂ ਨਹੀਂ ਦੱਸਣੀ ਚਾਹੀਦੀ, ਹਨਾ? ਜਿਵੇਂ ਤੁਹਾਨੂੰ ਪਤਾ ਸੀਗਾ ਵੀ ਭਾਈ ਮੈਨੂੰ ਥੋੜ੍ਹੀ ਜਿਹੀ ਮੌਸਮ ਦੇ ਹਿਸਾਬ ਨਾਲ ਕੋਈ ਜਿਹੜੀ ਅਲਰਜੀ ਸੀ ਉਹ ਹੋ ਜਾਂਦੀ ਸੀ। ਸੋ ਉਹਦੇ ਹਿਸਾਬ ਨਾਲ ਨਾ ਮੈਂ ਮੈਡੀਸਨ ਖਾ ਰਹੀ ਸੀ, ਉਹ ਮੈਡੀਸਨ ਕਰਕੇ ਨਾ ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ, ਮੈਂ ਡੁੰਨ ਜਿਹੀ ਹੋ ਰਹੀ ਸੀ, ਠੀਕ ਹੈ ਬਈ? ਮੈਂ ਡੁੰਨ ਜਿਹੀ ਹੋ ਰਹੀ ਸੀ, ਡੁੰਨ ਮਤਲਬ ਸਮਝਦੇ ਹੋ ਵੀ ਮੈਂ ਸੁੰਨ ਜਿਹੀ ਹੋ ਜਾਂਦੀ ਉਹ ਖਾ ਕੇ। ਸੋ ਉਦੋਂ ਬਾਅਦ ਚ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੀ ਜ਼ੁਬਾਨ ਮੇਰਾ ਸਾਥ ਨਹੀਂ ਦਿੰਦੀ, ਮੈਂ ਕੀ ਬੋਲ ਰਹੀ ਸੀ, ਉਸ ਵਾਸਤੇ ਸੌਰੀ। ਸੋ ਅੱਜ ਮੈਨੂੰ ਥੋੜ੍ਹਾ ਜਿਹਾ ਬੈਟਰ ਫੀਲ ਲੱਗ ਰਿਹਾ, ਦਵਾਈ ਤਾਂ ਮੈਂ ਖਾ ਰਹੀ ਹਾਂ, ਪਰ ਮੈਨੂੰ ਲੱਗਦਾ ਵੀ ਹੁਣ ਉਹ ਦਵਾਈ ਜਿਹੜੀ ਘਰ ਕਰਨ ਲੱਗ ਗਈ ਹੈ ਨਾ, ਵੀ ਠੀਕ ਹੋਣ ਲੱਗ ਗਏ ਸਾਰਾ ਕੁਝ। ਚਲੋ, ਸੋ ਕਰੋ ਬਈ ਆਨਸਰ। ਵਾਕ ਬੋਧ ਤੋਂ ਕਹਿੰਦੇ ਕੀ ਭਾਵ ਹੈ? ਸ਼ਬਦਾਂ ਦੇ ਸੁਮੇਲ ਨੂੰ, ਸ਼ਬਦਾਂ ਦੇ ਅਰਥਾਂ ਦੇ ਸਮੂਹ ਨੂੰ ਆਖਦੇ ਨੇ, ਵਾਕਾਂ ਦੀ ਬਣਤਰ ਅਤੇ ਵਿਆਕਰਨਕ ਨਿਯਮਾਂ ਦੇ ਅਧਿਐਨ ਨੂੰ ਬੋਲਦੇ ਨੇ ਜਾਂ ਅੱਖਰਾਂ ਦੇ ਸਮੂਹ ਨੂੰ ਬੋਲਦੇ ਨੇ। ਫਸਟ ਕੁਐਸਚਨ ਦਾ ਵੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਜਿੰਨੇ ਵੀ ਤੁਸੀਂ ਸਟੂਡੈਂਟ ਮੈਨੂੰ ਦੇਖ ਰਹੇ ਹੋ, ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਹੋਰ ਵੀ ਸਟੂਡੈਂਟ ਨੇ ਆਪਣੇ ਨਾਲ ਉਹ ਜੁੜ ਸਕਣ। ਠੀਕ ਹੈ ਰਾਜੇ? ਚਲੋ ਬਈ, ਸੋ ਦਾ ਰਾਈਟ ਆਨਸਰ ਬਣੂਗਾ ਭਈ ਤੁਹਾਡਾ ਸੀ, ਵਾਕਾਂ ਦੀ ਬਣਤਰ ਅਤੇ ਵਿਆਕਰਨਕ ਨਿਯਮਾਂ ਨੂੰ। ਠੀਕ ਹੈ ਬਈ, ਵਾਕਾਂ ਦੀ ਬਣਤਰ ਅਤੇ ਵਿਆਕਰਨਕ ਨਿਯਮਾਂ ਦੇ ਅਧਿਐਨ ਨੂੰ। ਠੀਕ ਹੈ ਬਈ, ਚਲੋ। ਸੋ ਉਸ ਤੋਂ ਬਾਅਦ ਦੇਖੋ ਨੈਕਸਟ ਕੁਐਸਚਨ, ਕਹਿੰਦੇ ਰਚਨਾ ਦੇ ਆਧਾਰ ਤੇ ਵਾਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਰਚਨਾ ਦੇ ਆਧਾਰ ਤੇ ਜਿਹੜੇ ਵਾਕ ਨੇ ਭਾਈ ਉਹ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਰੋ ਬਈ ਆਨਸਰ, 2 ਦੇ, 3 ਦੇ, 4 ਦੇ ਜਾਂ 5 ਦੇ। ਠੀਕ ਹੈ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਰਚਨਾ ਦੇ ਆਧਾਰ ਤੇ ਕਹਿੰਦੇ ਜਿਹੜੇ ਵਾਕ ਨੇਗੇ ਉਹ ਕਿੰਨੀ ਪ੍ਰਕਾਰ ਦੇ ਹੁੰਦੇ ਨੇ? 2, 3, 4 ਜਾਂ 5। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਤਿੰਨ ਪ੍ਰਕਾਰ ਦੇ। ਠੀਕ ਹੈ, ਸਧਾਰਨ, ਸੰਯੁਕਤ ਜਾਂ ਮਿਸ਼ਰਿਤ ਵਾਕ। ਠੀਕ ਹੈ ਬਈ, ਸਧਾਰਨ ਹੋ ਗਏ, ਸੰਯੁਕਤ ਹੋ ਗਏ ਜਾਂ ਹੋ ਗਏ ਤੁਹਾਡੇ ਮਿਸ਼ਰਿਤ ਵਾਕ। ਠੀਕ ਹੈ ਬਈ। ਹਾਂ, ਨਮਿਤਾ ਗੁਪਤਾ ਕਹਿੰਦੇ how are you? I am fine ਰਾਜੀ। ਨਵਨੀਤ ਕੌਰ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਗੁੱਡ ਆਫਟਰਨੂਨ। ਜਿੰਨੇ ਵੀ ਤੁਸੀਂ ਪਹੁੰਚ ਚੁੱਕੇ ਹੋ ਸਭ ਨੂੰ ਸਤਿ ਸ਼੍ਰੀ ਅਕਾਲ। ਸੋ ਹੁਣ ਤੁਸੀਂ ਕਲਾਸ ਤੇ ਫੋਕਸ ਕਰੋ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸਧਾਰਨ ਵਾਕ ਦੀ ਉਦਾਹਰਨ ਹੈ? ਚਾਰ ਆਪਸ਼ਨਾਂ ਨੇ, ਆਪਾਂ ਨੇ ਇੱਕ ਆਪਸ਼ਨ ਚੂਜ਼ ਕਰਨੀ ਹੈ ਜਿਹਦੇ ਵਿੱਚ ਤੁਹਾਨੂੰ ਇਹ ਪਤਾ ਲੱਗਦਾ ਹੋਵੇ ਵੀ ਸਧਾਰਨ ਵਾਕ ਕਿਹੜਾ ਹੈ, ਸਧਾਰਨ ਵਾਕ ਦੀ ਐਗਜ਼ਾਮਪਲ ਕਿਹੜੇ ਦੇ ਵਿੱਚ ਸਹੀ ਸੈੱਟ ਬੈਠਦੀ ਹੈ। ਬੱਚਾ ਖੇਡ ਰਿਹਾ ਤੇ ਖੁਸ਼ ਹੈ, ਉਹ ਦੌੜਿਆ ਪਰ ਉਸਦੀ ਗੱਡੀ ਖੁੰਝ ਗਈ। ਗੱਡੀ ਖੁੰਝਣ ਦਾ ਮਤਲਬ ਕੀ ਹੁੰਦਾ ਵੀ ਭਾਈ ਉਹ ਭੱਜਿਆ ਜ਼ਰੂਰ ਟ੍ਰੇਨ ਤੇ ਚੜ੍ਹਨ ਵਾਸਤੇ, ਪਰ ਟ੍ਰੇਨ ਫਿਰ ਵੀ ਲੰਘ ਗਈ, ਉਹ ਲੇਟ ਹੋ ਗਿਆ ਨਾ। ਮੈਂ ਸਕੂਲ ਜਾਂਦਾ ਹਾਂ, ਜਦੋਂ ਮੈਂ ਘਰ ਆਇਆ ਤਾਂ ਮੀਂਹ ਪੈ ਰਿਹਾ ਸੀ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਵੈਰੀ ਗੁੱਡ ਵੀ ਤੁਸੀਂ ਜਿੰਨੇ ਵੀ ਜੁੜੇ ਹੋਏ ਹੋ, ਕੁਐਸਚਨ ਨੰਬਰ 3 ਤੇ ਪਹੁੰਚ ਚੁੱਕੇ ਰਾਜੀ ਆਪਾਂ। ਫੋਕਸ ਤੁਹਾਡਾ ਸਿਰਫ ਤੁਹਾਡੀ ਸਟੱਡੀ ਤੇ ਤੁਹਾਡੀ ਕਲਾਸ ਤੇ ਹੋਣਾ ਚਾਹੀਦਾ, ਠੀਕ ਹੈ। ਆਪਸ ਦੇ ਵਿੱਚ ਕੋਈ ਵੀ ਗੱਲਾਂ ਨਹੀਂ ਉਹ ਨਾ ਕਰਿਆ ਕਰੋ ਕਲਾਸ ਦੇ ਵਿੱਚ, ਠੀਕ ਹੈ। ਆਪਾਂ ਕੀ ਕਰਾਂਗੇ ਹੁਣ, ਮੈਂ ਸੋਚ ਰਹੀ ਸੀ ਭਾਈ ਜਿਹੜੀ ਤੁਹਾਡੀ ਸੰਡੇ ਵਾਲੇ ਦਿਨ ਨਾ ਆਪਾਂ ਕੋਈ ਇਹੋ ਜਿਹੀ ਕਲਾਸ ਲਾਇਆ ਕਰਾਂਗੇ ਜਿਹਦੇ ਵਿੱਚ ਤੁਹਾਡੇ ਕੋਈ ਡਾਊਟ ਹੋਇਆ ਕਰਨਗੇ ਉਹ ਕਲੀਅਰ ਕਰ ਲਿਆ ਕਰਾਂਗੇ। ਇਸ ਤੋਂ ਇਲਾਵਾ ਜੇਕਰ ਕੋਈ ਕਿਸੇ ਬੱਚੇ ਨੇ ਕੋਈ ਪੁੱਛਣਾ ਹੋਇਆ ਕਰੂਗਾ ਉਹ ਪੁੱਛ ਲਿਆ ਕਰੂਗਾ। ਆਪਸ ਦੇ ਵਿੱਚ ਕੋਈ ਗੱਲਾਂ ਕਰਨੀ ਹੋਇਆ ਕਰਨਗੀਆਂ ਤੁਹਾਨੂੰ ਉਹ ਵੀ ਟਾਈਮ ਦੇ ਦਿਆ ਕਰਾਂਗੇ, ਹੈ ਨਾ। ਬਾਹ ਮੇੜਾ ਕਰਨਾ ਹੋਇਆ ਕਰੂ ਭਾਈ, ਕੁੜੀਆਂ ਦੀਆਂ ਗੱਲਾਂ ਕਿਹੜੀਆਂ ਹੁੰਦੀਆਂ, ਸੂਟਾਂ ਸਾਟਾਂ ਦੀਆਂ ਜਾਂ ਮੁੰਡਿਆਂ ਦੀ ਕੋਈ ਗੱਲਾਂ ਹੁੰਦੀਆਂ ਨੇ ਆਪਸ ਦੇ ਵਿੱਚ, ਹੈ ਨਾ। ਸੋ ਉਹ ਤੁਹਾਨੂੰ ਅਲੱਗ ਤੋਂ ਟਾਈਮ ਦੇ ਦਿਆ ਕਰਾਂਗੇ, ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਮੈਂ ਸਕੂਲ ਜਾਂਦਾ ਹਾਂ, ਠੀਕ ਹੈ। ਸਧਾਰਨ ਵਾਕ ਕਿਹੜਾ ਹੋਊ ਇਹਦੇ ਵਿੱਚੋਂ? ਮੈਂ ਸਕੂਲ ਜਾਂਦਾ ਹਾਂ। ਉਸ ਤੋਂ ਬਾਅਦ ਦੇਖੋ, ਕਹਿੰਦੇ ਦੋ ਜਾਂ ਦੋ ਤੋਂ ਵੱਧ ਸੁਤੰਤਰ ਉਪਵਾਕਾਂ ਨੂੰ ਜੋੜ ਕੇ ਬਣਿਆ ਵਾਕ ਕਿਹੜਾ ਹੁੰਦਾ ਹੈ?
ਜਿਹੜੇ ਵਾਕ ਦੋ ਜਾਂ ਦੋ ਤੋਂ ਵੱਧ ਉਪਵਾਕਾਂ ਨੂੰ ਜੋੜ ਕੇ ਬਣਾਇਆ ਜਾਵੇ ਵਾਕ, ਉਹ ਕਿਹੜਾ ਹੁੰਦਾ? ਸਧਾਰਨ ਹੋਊਗਾ ਭਾਈ, ਸੰਯੁਕਤ, ਮਿਸ਼ਰਿਤ ਜਾਂ ਪ੍ਰਸ਼ਨਵਾਚਕ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। 4 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ ਨੇ ਕੁਐਸਚਨ ਕਰਨੇ ਨੇ ਅੱਜ 21, ਠੀਕ ਹੈ ਬਈ। ਮੈਂ ਪਹਿਲੀ ਕਲੀਅਰ ਕਰਦਾ ਤੁਹਾਨੂੰ, ਆਪਾਂ 21 ਕੁਐਸਚਨ ਕਰਨੇ ਨੇ ਅੱਜ। 4 ਨੰਬਰ ਤੇ ਪਹੁੰਚ ਚੁੱਕੇ ਹਾਂ ਆਪਾਂ, ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹਾਂ ਚਲੋ, ਤੁਹਾਨੂੰ ਮਿਲ ਗਿਆ ਨਾ ਇਧਰ ਵੀ? ਹਾਂ ਹਾਂ ਠੀਕ ਹੈ, ਟੈਲੀਗ੍ਰਾਮ ਦਾ ਜਿਹੜਾ ਤੁਹਾਨੂੰ ਲਿੰਕ ਉਹ ਮਿਲ ਗਿਆ ਹਨਾ। ਚਲੋ, ਉਧਰ ਮੇਰੇ ਵੱਲੋਂ ਨਹੀਂ ਹੋ ਰਿਹਾ ਸੀ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸੰਯੁਕਤ ਵਾਕ, ਠੀਕ ਹੈ ਬਈ। ਜਦੋਂ ਦੋ ਜਾਂ ਦੋ ਤੋਂ ਵੱਧ ਸੁਤੰਤਰ ਉਪਵਾਕਾਂ ਨੂੰ ਜੋੜ ਕੇ ਜਿਹੜਾ ਵਾਕ ਬਣਿਆ ਹੁੰਦਾ ਹੈ, ਉਹ ਕਿਹੜਾ ਹੁੰਦਾ ਹੈ? ਤੁਹਾਡਾ ਸੰਯੁਕਤ ਵਾਕ ਹੁੰਦਾ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਿਸ ਵਾਕ ਵਿੱਚ ਇੱਕ ਤਾਂ ਮੁੱਖ ਉਪਵਾਕ ਹੋਵੇ ਜਾਂ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੋਣ। ਕਹਿਣ ਦਾ ਮਤਲਬ ਕੀ ਹੈ ਵੀ ਇੱਕ ਵਾਕ ਜਿਹਦੇ ਵਿੱਚ ਇੱਕ ਤਾਂ ਮੁੱਖ ਦੀ ਭੂਮਿਕਾ ਨਿਭਾਉਂਦਾ ਵੀ ਇੱਕ ਮੁੱਖ ਉਪਵਾਕ ਹੈ, ਇਸ ਤੋਂ ਇਲਾਵਾ ਜਿਹਦੇ ਵਿੱਚ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੋਣ, ਜਿਹੜੇ ਉਹਦੇ ਅਧੀਨ ਹੋਣ, ਹੇਠਾਂ ਹੋਣ, ਠੀਕ ਹੈ, ਉਹ ਕਿਹੜੇ ਹੁੰਦੇ ਹਨ? ਸੰਯੁਕਤ ਵਾਕ, ਸਧਾਰਨ ਵਾਕ, ਮਿਸ਼ਰਿਤ ਵਾਕ ਜਾਂ ਆਗਿਆਵਾਚਕ ਵਾਕ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕਰੋ ਵੀ ਆਨਸਰ। ਵੈਰੀ ਗੁੱਡ। ਤੁਸੀਂ ਜਿੰਨੇ ਵੀ ਦੇਖ ਰਹੇ ਹੋ ਕਲਾਸ ਨੂੰ ਇਸ ਵਕਤ, ਜਿੰਨੇ ਵੀ ਤੁਸੀਂ ਜੁੜੇ ਹੋਏ ਆ ਹਨਾ, ਨਾਮ ਬੋਲੀਏ ਕੁਛ ਕਦੇ। ਹਰਦੀਪ ਆ ਗਏ, ਗੁਰਫਤਿਹ, ਰੋਬਿਨ, ਨਿਸ਼ਾ, ਨੇਹਾ ਹਨਾ, ਨਵਨੀਤ, ਨਮਿਤਾ, ਅਸ਼ਮੀਤ, ਹਰਦੀਪ, ਗੁਰਫਤਿਹ, ਰੋਬਿਨ ਤੇ ਨਵਨੀਤ, ਠੀਕ ਹੈ ਬਈ। ਖੁਸ਼ ਹਾਂ ਅੱਜ ਤਾਂ ਤੁਹਾਡਾ ਨਾਮ ਵੀ ਲੈਤੇ, ਠੀਕ ਹੈ। ਸੋ ਹੁਣ ਜਲਦੀ ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਹਾਂ ਸੀ ਬਈ, ਠੀਕ ਹੈ। ਰੋਬਿਨ ਰਾਏ ਨਾਲੇ ਹਾਈ ਬੋਲ ਰਹੇ ਨਾਲੇ ਗੁੱਸੇ 'ਚ ਹਨਾ, ਮਿਸ਼ਰਿਤ ਵਾਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਸਫਲ ਹੋਇਆ ਕਿਉਂਕਿ ਉਸਨੇ ਮਿਹਨਤ ਕੀਤੀ। ਬਹੁਤ ਸੋਹਣਾ ਵਾਕ ਹੈ। ਇਹ ਕਿਸ ਪ੍ਰਕਾਰ ਦਾ ਵਾਕ ਹੈ? ਕੀ ਉਹ ਕਹਿੰਦੇ ਸਫਲ ਹੋ ਗਿਆ ਭਾਈ, ਕਿਉਂ ਹੋ ਗਿਆ? ਕਿਉਂਕਿ ਉਹਨੇ ਮਿਹਨਤ ਕੀਤੀ ਸੀਗੀ, ਠੀਕ ਹੈ। ਸਧਾਰਨ ਵਾਕ ਹੈ, ਸੰਯੁਕਤ ਵਾਕ ਹੈ, ਮਿਸ਼ਰਿਤ ਵਾਕ ਹੈ ਤੇ ਪ੍ਰਸ਼ਨਵਾਚਕ ਹੈ, ਠੀਕ ਹੈ। ਤੁਹਾਨੂੰ ਟੈਲੀਗ੍ਰਾਮ ਦਾ ਜਿਹੜਾ ਲਿੰਕ ਆ ਉਹ ਮਿਲ ਚੁੱਕਿਆ। ਮੈਂ ਤੁਹਾਨੂੰ ਕਲਾਸ ਦੇ ਸਟਾਰਟਿੰਗ ਦੇ ਵਿੱਚ ਹੀ ਬੋਲਿਆ ਸੀਗਾ ਵੀ ਭਾਈ WhatsApp ਦੀ ਕੋਈ ਪ੍ਰੋਬਲਮ ਹੋ ਰਹੀ ਹੈ, ਉਹਦੇ ਉੱਪਰ ਸਾਰੇ ਬੱਚਿਆਂ ਨੂੰ ਲਿੰਕ ਨਹੀਂ ਜਾ ਰਹੇ, ਠੀਕ ਹੈ। ਕੋਈ ਵੀ ਮੈਸੇਜ ਨਹੀਂ ਹੋ ਰਿਹਾ ਤੁਹਾਨੂੰ। ਹੁਣ ਤੋਂ ਸਾਰੇ ਜਿਹੜੇ ਮੈਸੇਜ ਨੇ, ਕੋਈ ਵੀ ਤੁਹਾਡਾ ਕਲਾਸ ਦਾ ਲਿੰਕ ਹੈ, ਉਹ ਤੁਹਾਨੂੰ ਟੈਲੀਗ੍ਰਾਮ ਦੇ ਰਾਹੀਂ ਹੀ ਮਿਲੂਗਾ। ਸੋ ਹਰ ਇੱਕ ਬੱਚੇ ਨੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰਨਾ ਹੈ ਜੇਕਰ ਤੁਸੀਂ ਡੇਲੀ ਕਲਾਸਾਂ ਦੇ ਨਾਲ ਜੁੜਨਾ ਚਾਹੁੰਦੇ ਹੋ, ਠੀਕ ਹੈ ਬਈ। ਇਸ ਤੋਂ ਇਲਾਵਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ PSTET ਦੀ ਕਲਾਸਾਂ ਨੇ, ਉਹਨਾਂ ਨੂੰ ਆਪਾਂ ਹੋਰ ਵੀ ਜ਼ੋਰਾਂ ਸ਼ੋਰਾਂ ਦੇ ਨਾਲ ਕਰਨ ਜਾ ਰਹੇ ਹਾਂ, ਠੀਕ ਹੈ। ਸੋਚ ਰਹੇ ਸੀ ਵੀ ਇੱਕ ਕਲਾਸ ਮੇਰੇ ਵੱਲੋਂ ਹੋਰ ਚਲਾਈ ਜਾਵੇ, ਉਹ ਹਲੇ ਕਨਫਿਊਜ਼ਨ ਦੇ ਵਿੱਚ ਹੈ ਵੀ ਆਪਾਂ ਕਲਾਸ ਕਿਹੜੀ ਸਟਾਰਟ ਕਰੀਏ, ਠੀਕ ਹੈ। ਸੋ ਹੁਣ ਤੋਂ ਤੁਹਾਨੂੰ ਮੇਰੇ ਵੱਲੋਂ ਦੋ ਕਲਾਸਾਂ ਮਿਲਣਗੀਆਂ, ਉਹ ਮੇਬੀ ਮੰਡੇ ਤੋਂ ਸਟਾਰਟ ਹੋ ਸਕਦੀ ਹੈ ਦੂਸਰੀ ਕਲਾਸ, ਠੀਕ ਹੈ ਬਈ। ਇਹ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਰਹੇਗਾ ਵੀ ਮੰਡੇ ਤੋਂ ਮੇਰੇ ਵੱਲੋਂ ਕਿਹੜੀ ਤੁਹਾਡੀ ਦੂਸਰੀ ਕਲਾਸ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ, ਠੀਕ ਹੈ ਬਈ। ਰਾਈਟ ਆਨਸਰ ਇਹਦਾ ਹੋਊਗਾ ਤੁਹਾਡਾ ਸੀ, ਮਿਸ਼ਰਿਤ ਵਾਕ, ਠੀਕ ਹੈ। ਉਹ ਸਫਲ ਹੋਇਆ ਕਿਉਂਕਿ ਉਹਨੇ ਮਿਹਨਤ ਕੀਤੀ। ਕਿਹੜਾ ਵਾਕ ਹੋ ਗਿਆ? ਮਿਸ਼ਰਿਤ ਵਾਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਅਰਥ ਦੇ ਆਧਾਰ ਤੇ ਵਾਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਜੇਕਰ ਆਪਾਂ ਗੱਲ ਕਰੀਏ, ਵਾਕ ਤਾਂ ਹੁੰਦੇ ਨੇ, ਪਰ ਅਰਥ ਦੇ ਆਧਾਰ ਤੇ ਜਿਨ੍ਹਾਂ ਦੇ ਅਰਥ ਨਿਕਲਦੇ ਹੋਣ। ਇੱਕ ਤਾਂ ਹੁੰਦੇ ਭਾਈ ਨਿਰਾਰਥਕ, ਜਿਹੜੇ ਫਾਲਤੂ ਬੋਲਦੇ ਰਹਿੰਦੇ ਆਪਾਂ ਨਾ, ਜਿਨ੍ਹਾਂ ਦੇ ਕੋਈ ਅਰਥ ਨਿਕਲਦਾ ਹੋਵੇ। 6 ਹੁੰਦੇ ਨੇ, 7 ਹੁੰਦੇ ਨੇ, 8 ਹੁੰਦੇ ਨੇ ਜਾਂ 9 ਹੁੰਦੇ ਨੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਕਰੋ ਬਈ ਆਨਸਰ। ਸੋ ਇਹ ਕਲਾਸ ਵਿੱਚ ਚਾਹੇ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ CTET ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਨੈਟ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਮਾਸਟਰ ਗ੍ਰੇਡ ਦੀ ਤਿਆਰੀ ਕਰ ਰਹੇ ਹੋ, ਠੀਕ ਹੈ, ਚਾਹੇ ਭਾਈ ਤੁਸੀਂ ਲੈਕਚਰਰ ਦੀ ਤਿਆਰੀ ਕਰ ਰਹੇ ਹੋ ਜਾਂ ਅਦਰ ਤੁਸੀਂ ਕੋਈ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਹਰ ਇੱਕ ਦੇ ਵਿੱਚ ਜਿਹੜੀ ਪੰਜਾਬੀ ਉਹ ਤੁਹਾਥੋਂ ਲਾਜ਼ਮੀ ਪੁੱਛੀ ਜਾਂਦੀ ਹੈ 50 ਨੰਬਰਾਂ ਦੀ, ਠੀਕ ਹੈ। ਸੋ ਇਹ ਕਲਾਸ ਸਾਰਿਆਂ ਵਾਸਤੇ ਹੈ, ਠੀਕ ਹੈ ਵੀ। ਕੋਈ ਵੀ ਬੱਚਾ ਜਿਹੜੀ ਪੰਜਾਬੀ ਤਿਆਰੀ ਕਰ ਰਿਹਾ ਜਾਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਿਹਾ, ਹਰ ਇੱਕ ਬੱਚੇ ਵਾਸਤੇ ਇਹ ਕਲਾਸ ਹੈ। ਇਹ ਕਲਾਸ ਨੂੰ ਕੋਈ ਇਹ ਕਹਿ ਕੇ ਨਹੀਂ ਛੱਡ ਸਕਦਾ ਵੀ ਇਹ ਮੇਰੇ ਕੰਮ ਦੀ ਨਹੀਂ, ਠੀਕ ਹੈ। ਇਹ ਜ਼ਰੂਰੀ ਹੀ ਜ਼ਰੂਰੀ ਹੈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸੀ, 8 ਪ੍ਰਕਾਰ ਦੀ, ਠੀਕ ਹੈ। ਹਾਂ, ਇਹ ਭਾਈ ਇਹਦੀ ਕਿਸਮਾਂ ਨੇ, ਠੀਕ ਹੈ। 8 ਪ੍ਰਕਾਰ ਕਿਹੜੇ ਕਿਹੜੇ ਹੋ ਗਏ? ਵਿਆਨੀਆਂ ਸਧਾਰਨ, ਪ੍ਰਸ਼ਨਵਾਚਕ, ਆਗਿਆਵਾਚਕ, ਇੱਛਾਵਾਚਕ, ਵਿਸਮਿਕ, ਸ਼ਰਤੀ, ਸੰਭਾਵਨਾਵਾਚਕ ਜਾਂ ਨਾਵਾਚਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਤੁਸੀਂ ਅੰਦਰ ਜਾ ਸਕਦੇ ਹੋ, ਇਹ ਕਿਸ ਪ੍ਰਕਾਰ ਦਾ ਵਾਕ ਹੈ? ਕਿਸੇ ਨੇ ਆਪਾਂ ਨੂੰ ਕਿਹਾ ਜਾਂ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਵੀ ਤੁਸੀਂ ਅੰਦਰ ਜਾ ਸਕਦੇ ਹੋ, ਇਹ ਕਿਹੜੇ ਪ੍ਰਕਾਰ ਦਾ ਵਾਕ ਹੈ? ਪ੍ਰਸ਼ਨ ਹੈ, ਆਗਿਆ ਹੈ, ਵਿਸਮਿਕ ਹੈ ਜਾਂ ਇੱਛਾ ਹੈ? ਕਰੋ ਬਈ ਆਨਸਰ। 8 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ, ਪਰ ਸਟੂਡੈਂਟ ਦੀ ਸਟਰੈਂਥ ਨਹੀਂ ਹੈਗੀ, ਹੈ ਨਾ। ਜਿੰਨੇ ਜੋਰਾਂ ਸ਼ੋਰਾਂ ਦੇ ਨਾਲ ਨਾ ਅਸੀਂ ਕਲਾਸ ਲੈ ਕੇ ਆਉਂਦੇ ਤੁਹਾਡੇ ਵਾਸਤੇ, ਉਹ ਜੋਰਾਂ ਸ਼ੋਰਾਂ ਦੇ ਨਾਲ ਤੁਸੀਂ ਕਲਾਸ ਲਗਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਬੱਚਿਆਂ ਤੱਕ ਸ਼ੇਅਰ ਨਹੀਂ ਕਰਦੇ। ਪਤਾ ਨਹੀਂ ਗੱਲ ਕੀ ਹੈ, ਕਮੀ ਕਿੱਥੇ ਰਹਿੰਦੀ ਹੈ। ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਕਿਹਾ ਸੀਗਾ ਕਿ ਭਾਈ ਤੁਸੀਂ ਸਾਨੂੰ ਇੱਕ ਨੀਚੇ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਸਾਡੀ ਕਲਾਸ ਦੇ ਵਿੱਚ ਕੋਈ ਕਮੀ ਕੀ ਹੈ, ਤੁਹਾਨੂੰ ਪੜ੍ਹਾਉਣ ਦਾ ਢੰਗ ਨਹੀਂ ਚੰਗਾ ਲੱਗ ਰਿਹਾ, ਤੁਹਾਨੂੰ ਕੋਈ ਕੰਟੈਂਟ ਨਹੀਂ ਚੰਗਾ ਲੱਗ ਰਿਹਾ, ਜਾਂ ਤੁਸੀਂ ਕੋਈ ਹੋਰ ਇੰਪਰੂਵਮੈਂਟ ਚਾਹੁੰਦੇ ਹੋ, ਹਨਾ। ਉਹ ਹਰ ਇੱਕ ਚੀਜ਼ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਮੈਂਸ਼ਨ ਕਰ ਸਕਦੇ ਹੋ ਤਾਂ ਕਿ ਆਪਾਂ ਉਹ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ, ਠੀਕ ਹੈ ਬਈ। ਹਾਂ, ਸੋ ਰਾਈਟ ਆਨਸਰ ਇਹਦਾ ਬਣੂਗਾ ਭਾਈ ਤੁਹਾਡਾ ਬੀ, ਆਗਿਆਵਾਚਕ। ਕਹਿੰਦੇ ਇੱਥੇ ਆਗਿਆ ਜਾਂ ਅਨੁਮਤੀ ਦਿੱਤੀ ਜਾ ਰਹੀ ਹੈ, ਠੀਕ ਹੈ। ਵਾਕ ਦੇ ਵਿੱਚ ਆਗਿਆ ਜਾਂ ਅਨੁਮਤੀ। ਅਨੁਮਤੀ ਦਾ ਮਤਲਬ ਕੀ ਹੁੰਦਾ? ਕਿਸੇ ਨੂੰ ਆਪਾਂ ਨੇ ਹੁਕਮ ਵੀ ਆਗਿਆ ਦਿੱਤੀ ਹੈ ਨਾ ਵੀ ਤੂੰ ਆਹ ਕੰਮ ਕਰ ਸਕਦਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਵਾਕ ਦੇ ਮੁੱਖ ਅੰਗ ਕਿਹੜੇ ਹੁੰਦੇ ਹਨ? ਵਾਕ ਦੇ ਮੁੱਖ ਅੰਗ ਕਰਤਾ ਅਤੇ ਕਿਰਿਆ, ਉਦੇਸ਼ ਅਤੇ ਵਿਧੇ, ਕਰਮ ਅਤੇ ਕਿਰਿਆ ਜਾਂ ਵਿਸ਼ੇਸ਼ਣ ਅਤੇ ਕਿਰਿਆ ਵਿਸ਼ੇਸ਼ਣ। ਬਹੁਤ ਵਾਰ ਕੁਐਸਚਨ ਕਰਵਾਇਆ ਹੋਇਆ। ਤੁਹਾਨੂੰ ਪਤਾ ਜਿਹੜੀ ਅੱਜ ਆਪਣੀ ਕਲਾਸਾਂ ਨੇ ਨਾ, ਉਹ 70 ਹੋ ਚੁੱਕੀਆਂ ਨੇ, 70 ਹੋ ਚੁੱਕੀਆਂ ਨੇ ਅੱਜ। ਦੇਖੇ ਕਿਸੇ ਬੱਚੇ ਨੇ ਧਿਆਨ ਨਾਲ? 70 ਹੋ ਚੁੱਕੀਆਂ ਨੇ ਆਪਣੀ ਕਲਾਸਾਂ। ਤੇ ਇਸ ਤੋਂ ਪਹਿਲਾਂ ਜਿਹੜੀਆਂ ਆਪਾਂ ਨੇ ਕਹਿੰਦੇ ਕੀ ਕਹਿੰਦੇ ਉਹਨੂੰ, ਟੌਪਿਕ ਵਾਈਜ਼ ਜਿਹੜੀ ਬਣਾਈਆਂ ਨੇ ਆਪਾਂ ਨੇ, ਮੇਬੀ 20 21 ਉਹ ਬਣੀਆਂ ਪਈਆਂ ਨੇ ਆਪਣੀਆਂ, ਠੀਕ ਹੈ। ਤਾਂ ਫਿਰ ਕਿੰਨੀਆਂ ਹੋ ਗਈਆਂ ਭਾਈ ਇਹ? 90 ਤੋਂ ਅਬੱਵ ਹੋ ਚੁੱਕੀਆਂ ਨੇ ਆਪਣੀ ਕਲਾਸਾਂ, ਠੀਕ ਹੈ। ਸੋ 90 ਤੋਂ ਅਬੱਵ ਹੋਣ ਦਾ ਮਤਲਬ ਕੀ ਹੈ? ਮੇਰੇ ਬੋਲਣ ਦਾ ਮਤਲਬ ਕੀ ਹੈ? ਮੈਂ ਇੱਥੇ ਇਹ ਨਹੀਂ ਗਿਣਾ ਰਹੀ ਮੈਂ 90 ਕਲਾਸਾਂ ਪੜ੍ਹਾਤੀ ਤੁਹਾਨੂੰ। ਮੇਰੇ ਕਹਿਣ ਦਾ ਮਤਲਬ ਕੀ ਹੈ, 90 ਦੇ ਵਿੱਚੋਂ ਘੱਟੋ ਘੱਟ 50 ਕਲਾਸਾਂ ਦੇ ਵਿੱਚ ਮੈंने ਇਹ ਗੱਲ ਕਹੀ ਹੋਈ ਹੈ ਵੀ ਵਾਕ ਦੇ ਮੁੱਖ ਅੰਗ ਕਿਹੜੇ ਹੁੰਦੇ ਨੇ। ਇਹ ਕੁਐਸਚਨ 50 ਵਾਰ ਆ ਚੁੱਕਿਆ, ਠੀਕ ਹੈ। ਤੇ ਵਾਕ ਦੀ ਸਹੀ ਤਰਤੀਬ ਕੀ ਹੈ? ਹਾਂ, ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ, ਸਤਿ ਸ਼੍ਰੀ ਅਕਾਲ ਜਸਪ੍ਰੀਤ ਕੌਰ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਉਦੇਸ਼ ਅਤੇ ਵਿਧੀ। ਵਾਕ ਦੇ ਮੁੱਖ ਅੰਗ ਇਹ ਹੋ ਗਏ ਅੰਗ, ਠੀਕ ਹੈ। ਤੇ ਤਰਤੀਬ ਕਿਹੜੀ ਹੋ ਗਈ ਇਹਦੀ? ਕੁਲਵਿੰਦਰ, ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਬੱਚੇ। ਹਾਂ, ਤਰਤੀਬ ਕਿਹੜੀ ਹੋ ਗਈ? ਕਰਤਾ, ਕਰਮ ਅਤੇ ਕਿਰਿਆ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਵਾਕ ਦੇ ਵਿੱਚ ਕਹਿੰਦੇ ਉਦੇਸ਼ ਕੀ ਹੁੰਦਾ ਹੈ? ਉਦੇਸ਼ ਦਾ ਮਤਲਬ ਹੁੰਦਾ ਸਬਜੈਕਟ, ਠੀਕ ਹੈ। ਜਿਵੇਂ ਆਪਾਂ ਇੰਗਲਿਸ਼ ਦੇ ਵਿੱਚ ਕਰਦੇ ਹੁੰਦੇ ਆ, ਇੱਕ ਤਾਂ ਹੁੰਦਾ ਭਾਈ ਤੁਹਾਡਾ ਸਬਜੈਕਟ, ਇੱਕ ਹੁੰਦਾ ਤੁਹਾਡਾ ਆਬਜੈਕਟ, ਠੀਕ ਹੈ, ਆਬਜੈਕਟ, ਠੀਕ ਹੈ। ਸੋ ਕਹਿੰਦੇ ਉਹ ਜੋ ਕੰਮ ਕਰ ਰਿਹਾ ਹੈ, ਕਿਰਿਆ ਦਾ ਫਲ, ਜਿਸ ਬਾਰੇ ਵਾਕ ਵਿੱਚ ਕੁਝ ਕਿਹਾ ਗਿਆ ਹੋਵੇ ਜਾਂ ਕਿਰਿਆ ਦਾ ਹੋਣਾ। ਹਾਂ, ਕਰੋ ਵੀ ਆਨਸਰ, ਵਾਕ ਵਿੱਚ ਉਦੇਸ਼ ਦਾ ਕੀ ਕੰਮ ਹੁੰਦਾ ਹੈ? ਰਾਈਟ ਆਨਸਰ ਬਣੂਗਾ ਸੀ, ਜਿਸ ਬਾਰੇ ਵਾਕ ਦੇ ਵਿੱਚ ਕੁਝ ਕਿਹਾ ਹੋਵੇ, ਠੀਕ ਹੈ। ਵਾਕ ਦੇ ਵਿੱਚ ਜਿਹਦੇ ਬਾਰੇ ਕੋਈ ਗੱਲ ਹੋ ਰਹੀ ਹੋਵੇ ਉਹਨੂੰ ਕੀ ਬੋਲਦੇ ਨੇ? ਉਦੇਸ਼ ਬੋਲਦੇ ਨੇ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਰਾਮ ਕਿਤਾਬ ਪੜ੍ਹਦਾ ਹੈ, ਵਾਕ ਦੇ ਵਿੱਚ ਰਾਮ ਕੀ ਹੈ? ਰਾਮ ਕਹਿੰਦੇ ਕਿਤਾਬ ਪੜ੍ਹਦਾ ਹੈ, ਰਹੀ ਵਾਕ ਦੇ ਵਿੱਚ ਜਿਹੜਾ ਰਾਮ ਆ ਉਹ ਕੀ ਹੈ? ਵਿਧੇ ਹੈ, ਕਰਮ ਹੈ, ਕਿਰਿਆ ਜਾਂ ਉਦੇਸ਼ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਇਹ ਤੁਹਾਡੇ ਪਿਛਲੇ ਕੁਐਸਚਨ ਦੇ ਆਧਾਰਿਤ ਹੈ ਵੀ ਉਦੇਸ਼ ਕਿਹੜਾ ਹੁੰਦਾ ਹੈ? ਜਿਹਦੇ ਤੇ ਵਾਕ ਦੇ ਵਿੱਚ ਗੱਲ ਹੋ ਰਹੀ ਹੈ, ਠੀਕ ਹੈ। ਉਦੇਸ਼ ਦੇ ਬਾਰੇ ਹੀ ਆਪਾਂ ਵਾਕ ਦੇ ਵਿੱਚ ਗੱਲ ਕਰਦੇ ਹੁੰਦੇ ਆ। ਸੋ ਇੱਥੇ ਆਪਣੇ ਤੋਂ ਉਹੀ ਚੀਜ਼ ਪੁੱਛੀ ਗਈ ਹੈ। ਰਾਮ ਇੱਥੇ ਕਾਹਦਾ ਕੰਮ ਕਰ ਰਿਹਾ? ਰਾਮ ਕਿਤਾਬ ਪੜ੍ਹ ਰਿਹਾ, ਤਾਂ ਰਾਮ ਕੀ ਹੋ ਗਿਆ ਇਹ ਤੁਹਾਡਾ? ਕੀ ਹੋ ਗਿਆ? ਵੈਰੀ ਗੁੱਡ, ਜਿਨ੍ਹਾਂ ਨੇ ਕੁਐਸਚਨ ਸਮਝਣ ਦੀ ਕੋਸ਼ਿਸ਼ ਕੀਤੀ, ਉਦੇਸ਼ ਹੀ ਹੋ ਗਿਆ ਤੁਹਾਡਾ, ਠੀਕ ਹੈ, ਕਿਉਂਕਿ ਸਾਰਾ ਵਾਕ ਉਸੇ ਤੇ ਆਧਾਰਿਤ ਹੈ। ਰਾਮ ਕਿਤਾਬ ਪੜ੍ਹ ਰਿਹਾ। ਹੁਣ ਜੇ ਆਪਾਂ ਸਿੱਧਾ ਲਿਖਦੇ ਕਿਤਾਬ ਪੜ੍ਹਦਾ ਹੈ, ਕੌਣ ਪੜ੍ਹਦਾ ਇੱਥੇ? ਨਾਂ ਤਾਂ ਹੈ ਹੀ ਨਹੀਂ ਕਿਸੇ ਦਾ। ਕੌਣ ਕੰਧਾਂ ਪੜ੍ਹਦੀ ਨੇ ਭਈ ਕੱਲੀਆਂ ਹੈ? ਕੋਈ ਬੰਦਾ ਹੀ ਪੜ੍ਹਦਾ ਹੋਊ ਕਿਤਾਬ, ਠੀਕ ਹੈ। ਇਹ ਚੀਜ਼ਾਂ ਨੂੰ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਉਸ ਤੋਂ ਬਾਅਦ ਦੇਖੋ, ਕਹਿੰਦੇ ਮੁੰਡਾ ਖੇਡ ਰਿਹਾ ਹੈ।
ਮੁੰਡਾ ਖੇਡ ਰਿਹਾ ਹੈ, ਇਸ ਵਾਕ ਦੇ ਵਿੱਚ ਖੇਡ ਰਿਹਾ ਕੀ ਹੈ? ਉਦੇਸ਼ ਹੈ, ਕਰਮ ਹੈ, ਵਿਧੀ ਹੈ ਜਾਂ ਕਿਰਿਆ ਵਿਸ਼ੇਸ਼ਣ? ਹੁਣ ਜਿਨ੍ਹਾਂ ਨੇ ਉਦੇਸ਼ ਵਾਲਾ ਸਮਝ ਲਿਆ ਨਾ, ਉਹਨਾਂ ਦੇ ਸਾਰਾ ਹੀ ਵਾਕ ਦਿਮਾਗ ਦੇ ਵਿੱਚ ਵੜ ਗਿਆ, ਠੀਕ ਹੈ, ਘੁਸ ਗਿਆ ਦਿਮਾਗ ਦੇ ਵਿੱਚ ਉਹਨਾਂ ਦੇ। ਉਹ ਕਦੇ ਵੀ ਇਹ ਚੀਜ਼ ਨੂੰ ਭੁੱਲਣਗੇ ਨਹੀਂ, ਸਾਰੇ ਦਾ ਸਾਰਾ ਵਾਕ ਹੀ ਉਹਨਾਂ ਦੇ ਯਾਦ ਹੋ ਗਿਆ, ਠੀਕ ਹੈ। ਜਿਨ੍ਹਾਂ ਦੇ ਹਲੇ ਵੀ ਨਹੀਂ ਯਾਦ ਹੋਏ, ਫਿਰ ਉਹ ਯਾਦ ਨਹੀਂ ਹੁੰਦੇ ਕਿਸੇ ਢੰਗ ਨਾਲ ਵੀ, ਠੀਕ ਹੈ, ਇੰਨਾ ਮੱਥਾ ਮਾਰਨ ਦੇ ਬਾਵਜੂਦ ਵੀ। ਰਾਈਟ ਆਨਸਰ ਹੋਊਗਾ ਤੁਹਾਡਾ ਵਿਧੀ, ਠੀਕ ਹੈ। ਮੁੰਡਾ ਖੇਡ ਰਿਹਾ, ਮੁੰਡਾ ਕੀ ਇਹਦੇ ਵਿੱਚ ਉਦੇਸ਼ ਹੈ, ਖੇਡ ਰਿਹਾ ਇਹਦੇ ਵਿੱਚ ਕੀ ਹੈਗਾ? ਵਿਧੇ ਹੋ ਗਿਆ, ਠੀਕ ਹੈ, ਕਿਉਂਕਿ ਮੁੰਡੇ ਬਾਰੇ ਹੀ ਸਾਰੀ ਗੱਲ ਹੋ ਰਹੀ ਹੈ। ਉਸ ਤੋਂ ਬਾਅਦ ਦੇਖੋ, ਜੇਕਰ ਤੂੰ ਆਵੇਂਗਾ ਤਾਂ ਮੈਂ ਚੱਲਾਂਗਾ, ਇਸ ਵਾਕ ਦੇ ਵਿੱਚ ਕਿਹੜਾ ਯੋਜਕ ਵਰਤਿਆ ਗਿਆ ਹੈ? ਕਹਿੰਦੇ ਜੇਕਰ ਤੂੰ ਆਵੇਂਗਾ ਤਾਂ ਮੈਂ ਚੱਲਾਂਗਾ, ਸਮਾਨ ਯੋਜਕ ਹੈ, ਅਧੀਨ ਹੈ, ਦੋਵੇਂ ਹੈ ਜਾਂ ਕੋਈ ਵੀ ਨਹੀਂ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਮੈਨੂੰ ਤਾਂ ਕੁਐਸਚਨ ਅੱਜ ਬਹੁਤ ਸੋਹਣੇ ਲੱਗ ਰਹੇ ਨੇ, ਪਰ ਤੁਹਾਨੂੰ ਕਿਉਂ ਨਹੀਂ ਪਸੰਦ ਆ ਰਹੀ ਹੈ ਨਾ? ਜਿਹੜੇ 15 ਤੱਕ ਹੀ ਰਹੇ ਨੇ, ਉਦੋਂ ਅੱਗੇ ਵੱਧ ਹੀ ਨਹੀਂ ਗਿਣਤੀ। ਕਰੋ ਵੀ ਆਨਸਰ। ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਅਧੀਨ ਯੋਜਕ। ਕਹਿੰਦੇ ਜੇਕਰ ਤੂੰ ਆਵੇਂਗਾ ਤਾਂ ਮੈਂ ਚੱਲਾਂਗਾ, ਠੀਕ ਹੈ, ਇਹ ਅਧੀਨ ਯੋਜਕ ਆ ਵੀ ਉਹਦੇ ਅਧੀਨ ਹੈ, ਜੇਕਰ ਉਹ ਆਊਗਾ ਤਾਂ ਜਾਊਗਾ, ਨਹੀਂ ਜਾ ਨਹੀਂ ਸਕਦਾ, ਠੀਕ ਹੈ। ਇਸੇ ਤਰ੍ਹਾਂ ਸਮਝ ਲਿਆ ਕਰੋ। ਉਸ ਤੋਂ ਬਾਅਦ ਦੇਖੋ, ਕਹਿੰਦੇ ਵਿਦਿਆਰਥੀ ਪੜ੍ਹ ਰਿਹਾ ਤੇ ਉਹ ਪਹਿਲੇ ਨੰਬਰ ਤੇ ਆਇਆ, ਇਹ ਵਾਕ ਕਿਹੜੀ ਕਿਸਮ ਦਾ ਹੈਗਾ? ਸਧਾਰਨ ਹੈ, ਮਿਸ਼ਰਿਤ ਹੈ, ਸੰਯੁਕਤ ਹੈ ਜਾਂ ਪ੍ਰਸ਼ਨਵਾਚਕ ਹੈ? ਵਿਦਿਆਰਥੀ ਕਹਿੰਦੇ ਪੜ੍ਹ ਰਿਹਾ ਤੇ ਉਹ ਪਹਿਲੇ ਨੰਬਰ ਤੇ ਆਇਆ, ਇਹਦੇ ਵਿੱਚ ਕਿਹੜੀ ਕਿਸਮ ਦਾ ਵਾਕ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਆਪਾਂ ਕੁਐਸਚਨ ਕਰ ਰਹੇ 14 ਨੰਬਰ, 14 ਦਾ ਆਨਸਰ ਕਰੋ ਬਈ, ਕੀ ਬਣੇਗਾ? ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। 14 ਨੰਬਰ ਤੇ ਪਹੁੰਚ ਚੁੱਕੇ ਆਪਾਂ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸੰਯੁਕਤ ਵਾਕ, ਠੀਕ ਹੈ। ਕਹਿੰਦੇ ਵਿਦਿਆਰਥੀ ਪੜ੍ਹ ਰਿਹਾ ਤੇ ਉਹ ਪਹਿਲੇ ਨੰਬਰ ਤੇ ਆਇਆ, ਇਹ ਕੀ ਹੈ ਤੁਹਾਡਾ? ਸੰਯੁਕਤ ਵਾਕ ਹੋ ਗਿਆ, ਠੀਕ ਹੈ ਬਈ। ਸਤਿ ਸ਼੍ਰੀ ਅਕਾਲ ਜਿਹੜੇ ਲੇਟ ਆ ਨੇ। ਉਸ ਤੋਂ ਬਾਅਦ ਦੇਖੋ, ਕਹਿੰਦੇ ਵਾਹ ਕਿੰਨਾ ਸੁੰਦਰ ਫੁੱਲ ਹੈ। ਹੁਣ ਵਾਹ ਕਹਿ ਕੇ ਜਿੱਥੇ ਆਪਾਂ ਰੁਕ ਜਾਈਏ, ਆਪਾਂ ਕਹਿੰਦੇ ਵਾਹ ਕਿੰਨਾ ਸੁੰਦਰ ਫੁੱਲ ਹੈ, ਹਨਾ? ਜਾਂ ਆਪਾਂ ਕਹੀਏ ਵਾਹ ਕਿੰਨਾ ਸੋਹਣਾ ਬੱਚਾ ਹੈ, ਕਿੰਨੀ ਸੋਹਣੀ ਸਮਾਈਲ ਉਹਦੀ, ਹਨਾ? ਇਹ ਅਰਥ ਦੇ ਆਧਾਰ ਤੇ ਕਹਿੰਦੇ ਕਿਹੜਾ ਵਾਕ ਹੈ? ਪ੍ਰਸ਼ਨ ਹੈ, ਇੱਛਾ ਹੈ, ਵਿਸਮਿਕ ਹੈ ਜਾਂ ਨਾਵਾਚਕ ਹੈ? ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਸੋ ਰਾਈਟ ਆਨਸਰ ਬਣੂਗਾ ਭਾਈ ਤੁਹਾਡਾ ਸੀ, ਵਿਸਮਿਕ ਵਾਕ, ਠੀਕ ਹੈ, ਵਿਸਮਿਕ ਵਾਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸੇ ਵਾਕ ਦੇ ਵਿੱਚ ਠਹਿਰਾਓ ਜਾਂ ਰੁਕਾਵਟ ਦਰਸਾਉਣ ਲਈ ਜਿਹੜੇ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਕਹਿਣ ਦਾ ਮਤਲਬ ਕੀ ਹੈ? ਜਦੋਂ ਕਿਸੇ ਵਾਕ ਦੇ ਵਿੱਚ ਆਪਾਂ ਰੁਕਾਵਟ ਜਾਂ ਠਹਿਰਾਓ ਦਰਸਾਉਣਾ ਹੋਵੇ ਵੀ ਰੁਕ ਗਿਆ ਵਾਕ ਜਾਂ ਉਹਦੇ ਵਿੱਚ ਠਹਿਰਾਓ ਆ ਗਿਆ, ਠੀਕ ਹੈ, ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਜਦੋਂ ਵਾਕ ਦਾ ਅਰਥ ਪੂਰਾ ਹੋ ਜਾਂਦਾ ਹੈ, ਠੀਕ ਹੈ ਬਈ। ਪ੍ਰਸ਼ਨ ਚਿੰਨ੍ਹ ਹੈ, ਵਿਸਮਿਕ ਹੈ, ਡੰਡੀ ਹੈ। ਇੱਕ ਤੁਹਾਡੀ ਮੈਨੂੰ ਲੱਗਦਾ ਇਹ 'ਚ ਐਨੀਮੇਸ਼ਨ ਚਲੀ ਗਈ, ਠੀਕ ਹੈ ਬਈ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ ਡੰਡੀ, ਠੀਕ ਹੈ, ਸੀ ਆਊਗਾ, ਠੀਕ ਹੈ ਬਈ, ਡੰਡੀ ਆਊਗਾ, ਡੰਡੀ ਡੰਡੀ ਡੰਡੀ। ਰੁਕਾਵਟ ਜਾਂ ਠਹਿਰਾਓ ਆਪਾਂ ਕਿੱਥੇ ਦਰਸਾਉਂਦੇ? ਜਿੱਥੇ ਆਪਾਂ ਡੰਡੀ ਦਈਏ, ਠੀਕ ਹੈ। ਠੀਕ ਹੈ ਬਈ, ਤੁਸੀਂ ਮੇਰੇ ਕੁਐਸਚਨ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਮੇਰੇ ਨਾਲ ਚੱਲਣ ਦੀ ਕੋਸ਼ਿਸ਼ ਕਰੋ ਥੋੜਾ, ਮੈਂ ਤੁਹਾਨੂੰ ਸਮਝਾਉਣੀ ਆ। ਹੁਣ ਜਿਹੜੇ ਬੱਚੇ ਕੌਮੇ ਵਾਲਾ ਕਰ ਰਹੇ, ਕੌਮੇ ਵਾਲਾ ਪਤਾ ਕਿਵੇਂ ਵਾਲਾ ਜੀ? ਕੌਮੇ ਵਾਲਾ ਸਿੱਧਾ ਬਣ ਸਕਦਾ ਸੀ, ਮੇਰੀ ਗੱਲ ਧਿਆਨ ਨਾਲ ਸੁਣਨਾ, ਜੇਕਰ ਇੱਥੇ ਡੰਡੀ ਹੁੰਦੀ, ਠੀਕ ਹੈ। ਕਹਿਣ ਦਾ ਮਤਲਬ ਕੀ ਹੈ? ਕਹਿੰਦੇ ਕਿਸੇ ਵਾਕ ਦੇ ਵਿੱਚ ਰੁਕਾਵਟ ਜਾਂ ਠਹਿਰਾਓ ਦਰਸਾਉਣ ਲਈ ਵਿਸ਼ਰਾਮ ਚਿੰਨ੍ਹ ਦੀ, ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਆਪਾਂ ਫਿਰ ਸਿੱਧਾ ਕਹਿੰਦੇ ਕੌਮੇ ਦੀ ਹੁੰਦੀ ਹੈ। ਇਹਨਾਂ ਨੇ ਮਗਰੋਂ ਇੱਕ ਗੱਲ ਹੋਰ ਜੋੜਤੀ। ਕਿਹੜੀ ਜੋੜੀ ਹੈ? ਕਹਿੰਦੇ ਜਦੋਂ ਵਾਕ ਦਾ ਅਰਥ ਪੂਰਾ ਹੋ ਜੇ, ਵੀ ਸਾਰਾ ਵਾਕ ਜਦੋਂ ਪੂਰਾ ਹੋ ਜੇ ਫੇਰ ਕਿਹੜਾ ਵਿਸ਼ਰਾਮ ਚਿੰਨ੍ਹ ਲੱਗਦਾ ਹੈ? ਫਿਰ ਤਾਂ ਡੰਡੀ ਹੀ ਲੱਗੂਗੀ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ? ਜਦੋਂ ਸਾਰੀ ਗੱਲ ਹੀ ਆਪਾਂ ਨੇ ਬੋਲਤੀ, ਉਦੋਂ ਬਾਅਦ ਚ ਡੰਡੀ ਲੱਗਦੀ ਹੁੰਦੀ, ਵਿਚਾਲੇ ਤਾਂ ਡੰਡੀ ਲੱਗਦੀ ਹੁੰਦੀ। ਠੀਕ ਹੈ ਬਈ, ਹੁਣ ਜਿਹੜੇ ਬੱਚੇ ਸਮਝ ਗਏ ਉਹ ਤਰ ਗਏ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਦੋਂ ਵਾਕ ਦੇ ਵਿੱਚ ਹੈਰਾਨੀ, ਖੁਸ਼ੀ, ਦੁੱਖ ਜਾਂ ਕਿਸੇ ਭਾਵਨਾ ਨੂੰ ਪ੍ਰਗਟ ਕਰਨਾ ਹੋਵੇ ਤਾਂ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ? ਜਦੋਂ ਵਾਕ ਦੇ ਵਿੱਚ ਹੈਰਾਨੀ, ਖੁਸ਼ੀ, ਦੁੱਖ ਜਾਂ ਕਿਸੇ ਭਾਵਨਾ ਨੂੰ, ਦੂਹਰੇ ਕਾਮੇ, ਵਿਸਮਿਕ ਚਿੰਨ੍ਹ ਜਾਂ ਬਰੈਕਟ। ਆ ਇੱਕ ਫੇਰ ਐਨੀਮੇਸ਼ਨ ਚਲੀ ਗਈ ਹੈ ਨਾ ਕਾਹਲੀ ਕਾਹਲੀ ਦੇ ਵਿੱਚ, ਮੇਰੇ ਤੋਂ ਕੰਮ ਹੋਏ ਹੋਏ ਨੇ ਭਾਈ। ਕਰੋ ਬਈ ਆਨਸਰ। 17 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। 17 ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਬਣੇਗਾ? ਰਾਈਟ ਆਨਸਰ ਬਣੂਗਾ ਭਾਈ ਤੁਹਾਡਾ ਵਿਸਮਿਕ ਚਿੰਨ੍ਹ, ਬੀ, ਠੀਕ ਹੈ, ਵਿਸਮਿਕ ਚਿੰਨ੍ਹ। ਜਿਨ੍ਹਾਂ ਨੇ ਵੀ ਬੀ ਕੀਤਾ, ਵੈਰੀ ਗੁੱਡ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਜਿਨ੍ਹਾਂ ਨਹੀਂ ਕੀਤਾ ਉਹਨਾਂ ਵਾਸਤੇ ਵੀ ਗੁੱਡ ਹੈ, ਠੀਕ ਹੈ, ਕਿਤੇ ਉਹਨਾਂ ਰੁੱਸ ਜੇ ਤੁਸੀਂ। ਉਸ ਤੋਂ ਬਾਅਦ ਦੇਖੋ, ਕਹਿੰਦੇ ਦੋ ਸਮਾਨ ਸ਼ਬਦਾਂ ਜਾਂ ਵਾਕੰਸ਼ਾਂ ਨੂੰ ਜੋੜਨ ਲਈ ਜਿੱਥੇ ਥੋੜਾ ਠਹਿਰਾਓ ਹੋਵੇ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਇਹ ਵੀ ਹੋ ਗਿਆ ਭਾਈ, ਇੱਕ ਇਹਦੀ ਵੀ ਵਾਗੀ। ਜਦੋਂ ਦੋ ਸ਼ਬਦਾਂ ਜਾਂ ਵਾਕੰਸ਼ਾਂ ਨੂੰ ਜੋੜਨ ਵਾਸਤੇ ਜਿੱਥੇ ਕਹਿੰਦੇ ਥੋੜਾ ਜਿਹਾ ਠਹਿਰਾਓ ਹੋਵੇ, ਰੁਕਣਾ ਹੋਵੇ, ਤਾਂ ਉੱਥੇ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਇਹ ਹੁਣ ਤੁਹਾਡਾ ਉਸੇ ਕੁਐਸਚਨ ਦੇ ਆਧਾਰ ਤੇ ਹੋ ਗਿਆ। ਹੁਣ ਜਿਹੜਾ ਬੱਚਿਆਂ ਨੇ, ਜਿਹੜੇ ਸਟੂਡੈਂਟਾਂ ਨੇ, ਜਿਹੜੇ ਮੇਰੇ ਪਿਆਰੇ ਬੱਚਿਆਂ ਨੇ ਉਹ ਕੁਐਸਚਨ ਨੂੰ ਧਿਆਨ ਨਾਲ ਸਮਝਣਾ, ਇਹਦਾ ਆਨਸਰ ਉਹ ਚੁਟਕੀਆਂ ਨਾਲ ਕਰਨਗੇ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਕੌਮਾ, ਠੀਕ ਹੈ, ਇਹ ਸਹੀ ਬਣ ਰਿਹਾ ਹੁਣ ਤੁਹਾਡਾ। ਹੁਣ ਉੱਥੇ ਕੀ ਸੀਗਾ ਵੀ ਜਦੋਂ ਅਰਥ ਪੂਰਾ ਹੋ ਜੇ ਫਿਰ ਡੰਡੀ ਆਊਗੀ, ਪਰ ਜਿੱਥੇ ਥੋੜਾ ਠਹਿਰਾਓ ਦੀ ਗੱਲ ਹੋਵੇ ਉੱਥੇ ਕੀ ਆਊ ਤੁਹਾਡਾ? ਸਿਰਫ ਕੌਮੇ ਦੀ ਗੱਲ ਹੋ ਜੂਗੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਦੋਂ ਕਿਸੇ ਦੇ ਕਹੇ ਹੋਏ ਸ਼ਬਦਾਂ ਨੂੰ ਜਿਉਂ ਦਾ ਤਿਉਂ ਲਿਖਣਾ ਹੋਵੇ ਤਾਂ ਕਿਹੜੇ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਇਹ ਅੱਜ ਕੀ ਹੋ ਰਿਹਾ ਬਈ? ਚੌਥੀ ਚੌਥੀ ਆਪਸ਼ਨ ਸਾਰੀਆਂ ਉਹ ਚ ਵਗ ਗਈਆਂ ਹਨਾ। ਇਹ ਤਾਂ ਬਹੁਤ ਵਾਰ ਹੈ, ਰਾਈਟ ਆਨਸਰ ਬਣੂਗਾ ਤੁਹਾਡਾ ਦੂਹਰੇ ਕਾਮੇ, ਠੀਕ ਹੈ। ਵੀ ਜਿਵੇਂ ਕਿਸੇ ਦੀ ਗੱਲ ਨੂੰ, ਹੁਣ ਮੈਂ ਤੁਹਾਡੇ ਨਾਲ ਕੋਈ ਗੱਲ ਕਰਦੀ ਹਾਂ, ਮੇਰੀ ਗੱਲ ਨੂੰ ਤੁਸੀਂ ਐਵੇਂ ਦੀ ਐਵੇਂ ਹੀ ਲਿਖ ਦੋ ਤਾਂ ਉੱਥੇ ਦੂਹਰੇ ਕਾਮੇ ਆਉਣਗੇ, ਠੀਕ ਹੈ। ਉਹ ਕਿਹੜਾ ਵਿਸ਼ਰਾਮ ਚਿੰਨ੍ਹ ਹੈ ਜੋ ਸਵਾਲੀਆ ਵਾਕਾਂ ਦੇ ਅੰਤ ਵਿੱਚ ਆਉਂਦਾ ਹੈ? ਡੰਡੀ, ਵਿਸਮਿਕ ਚਿੰਨ੍ਹ ਜਾਂ ਪ੍ਰਸ਼ਨ ਚਿੰਨ੍ਹ? ਆ ਤਾਂ ਚੌਥੀ ਚੌਥੀ ਆਪਸ਼ਨ ਹੀ ਉੱਡੀ ਪਈ ਹੈ ਨਾ।
ਸਵਾਲੀਆ ਵਾਕਾਂ ਦੇ ਜਿੱਥੇ ਪ੍ਰਸ਼ਨਵਾਚਕ ਹੋਵੇ, ਠੀਕ ਹੈ, ਕੁਐਸਚਨ ਵਾਚਕ ਹੋਵੇ। ਰਾਈਟ ਆਨਸਰ ਹੋਊਗਾ ਤੁਹਾਡਾ ਹਾਂ ਸੀ, ਪ੍ਰਸ਼ਨ ਚਿੰਨ੍ਹ, ਠੀਕ ਹੈ। ਉਸ ਤੋਂ ਬਾਅਦ ਦੇਖੋ, ਵਾਕ ਦੇ ਕਹਿੰਦੇ ਕਿਸੇ ਸ਼ਬਦ ਜਾਂ ਵਾਕਾਂਸ਼ ਬਾਰੇ ਵਾਧੂ ਜਾਣਕਾਰੀ ਦੇਣ ਲਈ ਜਿਹੜਾ ਮੁੱਖ ਵਾਕ ਦਾ ਹਿੱਸਾ ਨਾ ਹੋਵੇ, ਉੱਥੇ ਕਿਹੜੇ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਕਹਿਣ ਦਾ ਮਤਲਬ ਕੀ ਹੈ, ਕਿਸੇ ਵਾਕ ਜਾਂ ਸ਼ਬਦ ਜਾਂ ਵਾਕਾਂਸ਼ ਬਾਰੇ ਜਦੋਂ ਆਪਾਂ ਨੇ ਵਾਧੂ ਜਾਣਕਾਰੀ ਦੇਣੀ ਹੁੰਦੀ ਹੈ, ਐਕਸਟਰਾ ਕੋਈ ਜਾਣਕਾਰੀ ਨੌਲੇਜ ਦੇਣੀ ਹੁੰਦੀ ਹੈ, ਤਾਂ ਜਿਹੜਾ ਵਾਕ ਦਾ ਮੁੱਖ ਹਿੱਸਾ ਹੁੰਦਾ ਜੇ ਉਹੀ ਨਾ ਹੋਵੇ ਤਾਂ ਉੱਥੇ ਕਿਹੜੇ ਚਿੰਨ੍ਹ ਦੀ ਵਰਤੋਂ ਹੋਊਗੀ? ਡੰਡੀ, ਬਿੰਦੀ, ਕਾਮਾ ਜਾਂ ਬਰੈਕਟ। ਚੌਥੀ ਫੇਰ ਇੱਥੇ ਉੱਡੀ ਪਈ ਆ ਨਾ, ਇਹ ਮੇਰੇ ਤੇ ਹੋਏ ਹੋਏ ਨੇ ਭਾਈ ਅਜ ਕਾਹਲੀ ਚ ਕੰਮ। ਕਿਸੇ ਨੂੰ ਦੋਸ਼ ਨਾ ਦੇਵੇ, ਜਿਹੜੀ ਆਪ ਤੋਂ ਗਲਤੀ ਹੋ ਜਾਏ ਨਾ ਉਹ ਮੰਨਣੀ ਚਾਹੀਦੀ। ਹੁਣ ਇੱਥੇ ਮੈਂ ਫੁਕਰੀ ਮਾਰਦਾ ਵੀ ਭਾਈ ਮੈਨੇ ਨਾ ਕਿਸੇ ਤੋਂ ਤਿਆਰ ਕਰਵਾਈ ਸੀ ਪੀਪੀਟੀ, ਉਹਨੂੰ ਆਉਂਦੀ ਨਹੀਂ ਸੀ, ਉਹ ਗੱਲ ਗਲਤ ਹੈ। ਜਿਹੜਾ ਕੰਮ ਆਪ ਤੋਂ ਗਲਤ ਹੋਇਆ ਹੋਵੇ ਮੰਨ ਲੈਣਾ ਚਾਹੀਦਾ ਉਹ, ਠੀਕ ਹੈ। ਠੀਕ ਹੈ ਬਈ, ਜ਼ਿੰਦਗੀ ਬਹੁਤ ਛੋਟੀ ਚੀਜ਼ ਹੈ, ਇਹਨੂੰ ਦੂਸਰਿਆਂ ਨਾਲ ਲੜ ਕੇ ਗੁੱਸੇ 'ਚ ਕਿਸੇ ਤੇ ਤੋਹਮਤਾਂ ਲਗਾ ਕੇ ਜਾਂ ਕਿਸੇ ਤੇ ਆਪਾਂ ਇਲਜ਼ਾਮ ਲਗਾ ਕੇ ਖਰਾਬ ਨਾ ਕਰੋ। ਜੇਕਰ ਤੁਹਾਡੀ ਗਲਤੀ ਤੁਸੀਂ ਮੰਨ ਲਓ, ਠੀਕ ਹੈ, ਤੁਹਾਡੇ ਤੋਂ ਕੋਈ ਗਲਤ ਕੰਮ ਹੋਇਆ ਆਪਾਂ ਮੰਨ ਸਕਦੇ ਹਾਂ, ਠੀਕ ਹੈ। ਸੋ ਹੱਸ ਖੇਡ ਕੇ ਗੁਜ਼ਾਰੋ, ਠੀਕ ਹੈ। ਕਹਿੰਦੇ ਆਪਦੀ ਜ਼ਿੰਦਗੀ ਦਾ ਹਰ ਇੱਕ ਦਿਨ ਇਸ ਤਰ੍ਹਾਂ ਗੁਜ਼ਾਰੋ ਵੀ ਜਿਵੇਂ ਉਹ ਅੱਜ ਦਾ ਦਿਨ ਹੀ ਮਿਲਿਆ ਆਪਾਂ ਨੂੰ ਜਿਉਣ ਵਾਸਤੇ, ਠੀਕ ਹੈ। ਸੋ ਜੇਕਰ ਉਸ ਤਰ੍ਹਾਂ ਜੀਵਾਂਗੇ ਨਾ, ਫੇਰ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਂਦੀ ਹੈ। ਸੋ ਜੇ ਇਹੀ ਸੋਚੀ ਜਾਵਾਂਗੇ ਵੀ ਹਾਏ ਟੈਟ ਨਹੀਂ ਕਲੀਅਰ ਹੋਇਆ, ਹਾਏ ਨੌਕਰੀ ਨਹੀਂ ਮਿਲੀ, ਹਾਏ ਮੈਂ ਤਾਂ ਮਰ ਗਈ, ਐ ਹੋ ਗਈ, ਵਾਹ ਹੋ ਗਈ, ਇਹ ਮੇਰੇ ਨਾਲ ਵੀ ਬਹੁਤ ਹੁੰਦਾ, ਠੀਕ ਹੈ। ਮੈਂ ਇਹ ਨਹੀਂ ਵੀ ਮੈਂ ਤੁਹਾਨੂੰ ਲੈਕਚਰ ਦੇ ਰਹੀ ਹਾਂ, ਕਦੇ ਕਦੇ ਦਿਮਾਗ 'ਤੇ ਪ੍ਰੈਸ਼ਰ ਪੈਣ ਲੱਗ ਜਾਂਦੇ, ਪਰ ਫਿਰ ਸੋਚਣ ਲੱਗ ਜਾਂਦੇ ਨੇ ਵੀ ਨਹੀਂ, ਬਹੁਤ ਸੋਹਣੀ ਜ਼ਿੰਦਗੀ ਹੈ, ਬਹੁਤ ਸਾਰਾ ਕੁਛ ਸੈੱਟ ਹੋ ਰਿਹਾ, ਪਰਮਾਤਮਾ ਦੀ ਮਿਹਰ ਹੋਈ ਹੈ ਕਿ ਸਾਰਾ ਕੁਛ ਮਿਲ ਜੂਗਾ, ਠੀਕ ਹੈ। ਜਦੋਂ ਉਹ ਸੋਚਣ ਵਾਲਾ ਹੈ, ਉਹਨੇ ਇੱਥੋਂ ਤੱਕ ਲੈ ਆਂਦਾ, ਹੈ ਨਾ, ਅੱਗੇ ਵੀ ਉਹਨੂੰ ਸਾਰੀ ਸੋਚ ਹੈ। ਆਪਾਂ ਕਿਸੇ ਦਾ ਬੁਰਾ ਨਹੀਂ ਕਰ ਰਹੇ, ਹਰ ਇੱਕ ਦਾ ਭਲਾ ਹੀ ਕਰ ਰਹੇ ਹਾਂ। ਇਹ ਵੀ ਨਹੀਂ ਜਤਾਉਣਾ ਚਾਹੀਦਾ, ਹੈ ਨਾ, ਇਹ ਵੀ ਗੱਲ ਗਲਤ ਹੁੰਦੀ। ਜੇਕਰ ਆਪਾਂ ਕਿਸੇ ਦਾ ਭਲਾ ਕਰਦੇ ਨੇ, ਉੱਥੇ ਇਹ ਵੀ ਨਾ ਕਹੋ ਵੀ ਮੈਂ ਕਰ ਰਿਹਾ, ਉਹ ਕਰਵਾਉਣ ਵਾਲਾ ਆਪਣੇ ਤੋਂ, ਠੀਕ ਹੈ। ਆਪਾਂ ਕਿਸੇ ਦਾ ਕੁਛ ਨਹੀਂ ਚੰਗਾ ਨਹੀਂ ਕਰ ਸਕਦੇ, ਉਹ ਖੁਦ ਕਰਵਾਉਣ ਵਾਲਾ ਆਪਣੇ ਤੋਂ, ਠੀਕ ਹੈ ਬਈ। ਸੋ ਰਾਈਟ ਆਨਸਰ ਬਣੂ ਤੁਹਾਡਾ ਬਰੈਕਟ, ਠੀਕ ਹੈ। ਜਦੋਂ ਆਪਾਂ ਨੇ ਕੋਈ ਵਾਧੂ ਜਾਣਕਾਰੀ ਦੇਣੀ ਹੋਵੇ, ਸਮਝਦੇ ਮੇਰੀ ਗੱਲ, ਜਦੋਂ ਆਪਾਂ ਲਿਖ ਰਹੇ ਹੋਈਏ ਇੱਥੇ, ਮੰਨ ਕੇ ਚੱਲੋ ਆਪਾਂ ਨੇ ਕਿਸੇ ਚੀਜ਼ ਬਾਰੇ ਕੋਈ ਦੱਸਣਾ ਹੋਵੇ ਨਾ, ਤਾਂ ਉਹ ਲਾਈਨ ਦੇ ਵਿੱਚ ਜਦੋਂ ਆਪਾਂ ਕੋਈ ਚੀਜ਼ ਹੋਰ ਐਕਸਟਰਾ ਦੱਸਣੀ ਹੋਵੇ, ਫਿਰ ਬਰੈਕਟਾਂ ਦੇ ਵਿੱਚ ਬੰਦ ਕਰਕੇ ਚੱਲਾਂਗੇ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹੋ ਗਏ ਬਈ ਆਪਣੇ ਤਾਂ ਪੂਰੇ, ਹਨਾ। ਆਹ ਤਾਂ ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ। ਜੇ ਕਲਾਸ ਬਹੁਤ ਸੋਹਣੀ ਲੱਗੀ ਮੇਰੇ ਵੱਲੋਂ ਤਾਂ ਮੇਰਾ ਬਹੁਤ ਜੀਅ ਲੱਗਿਆ ਤੁਹਾਨੂੰ ਪੜ੍ਹਾਉਣ ਦੇ ਵਿੱਚ ਅੱਜ, ਠੀਕ ਹੈ। ਸੋ ਜਿੰਨੇ ਬੱਚਿਆਂ ਨੂੰ ਵੀ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਕੇ ਜਾਣਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਜ਼ਰੂਰ ਤੁਸੀਂ ਕਲਾਸ ਨੂੰ ਪਹੁੰਚਾਉਣਾ, ਤਾਂ ਕਿ ਜਿਹੜੇ ਸੁੱਤੇ ਪਏ ਨੇ ਭਾਈ, ਅੱਖਾਂ ਬੰਦ ਕਰੀ ਪਏ ਨੇ, ਹਨਾ, ਉਹਨਾਂ ਨੂੰ ਵੀ ਕੁਝ ਪਤਾ ਲੱਗ ਸਕੇ ਵੀ ਦੁਨੀਆ ਤੇ ਕੋਈ ਪੜ੍ਹਾਈ ਵੀ ਹੋ ਰਹੀ ਹੈ, ਠੀਕ ਹੈ, ਕੁਝ ਹੋ ਰਿਹਾ ਹੈਗਾ।
ਹਾਂ, ਸੋ ਇਹ ਜਿਹੜੇ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਰਾਜੀ, ਇਹ ਨੰਬਰ ਸ਼ੋ ਹੋ ਰਿਹਾ ਤੁਹਾਨੂੰ 9878731752, ਠੀਕ ਹੈ। ਇਹ ਨੰਬਰ ਬਈ ਆਪਣਾ ਹੀ ਸਮਝੋ ਤੁਸੀਂ, ਠੀਕ ਹੈ। ਕਿਸੇ ਵਕਤ ਵੀ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ, ਕੋਈ ਵੀ ਇਨਫੋ ਲੈਣੀ ਇਸ ਨੰਬਰ ਦੇ ਰਾਹੀਂ ਹੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ, ਠੀਕ ਹੈ ਵੀ। ਸੋ ਕਲਾਸ ਚੰਗੀ ਲੱਗੀ, ਇੱਕ ਵਾਰੀ ਜਾਂਦੇ ਨੇ ਥੰਬਸ ਅਪ ਜ਼ਰੂਰ ਕਰਕੇ ਜਾਣਾ। ਸੋ ਸੋਚਦੇ ਹਾਂ ਬਈ ਅੱਜ ਸੀ ਤੁਹਾਡਾ ਸ਼ੁੱਕਰਵਾਰ, ਹਨਾ, ਕੱਲ ਦਾ ਦਿਨ ਆ ਭਾਈ ਸ਼ਨੀਵਾਰ, ਕੱਲ ਨੂੰ ਕਲਾਸ ਲੱਗੂਗੀ। ਤੇ ਇਸ ਤੋਂ ਇਲਾਵਾ ਜਿਹੜੀ ਸੋਮਵਾਰ ਦਾ ਦਿਨ ਆ ਨਾ, ਸੋਮਵਾਰ ਨੂੰ ਸੋਚ ਰਹੇ ਹਾਂ ਅਸੀਂ, ਮੈਂ ਤੇ ਸਰ ਇਹੀ ਸੋਚ ਰਹੇ ਹਾਂ ਵੀ ਆਪਾਂ ਤੁਹਾਡੇ ਵਾਸਤੇ ਸੋਮਵਾਰ ਨੂੰ ਇੱਕ ਨਵੀਂ ਕਲਾਸ ਲੈ ਕੇ ਆਈਏ, ਠੀਕ ਹੈ, ਇੱਕ ਹੋਰ ਐਕਸਟਰਾ, ਠੀਕ ਹੈ, ਵੀ ਮੇਰੇ ਵੱਲੋਂ ਤੁਹਾਡੀ ਦੋ ਕਲਾਸਾਂ ਹੋਣ, ਠੀਕ ਹੈ ਬਈ। ਹੁਣ ਉਹ ਤੁਹਾਡਾ ਸਰਪ੍ਰਾਈਜ਼ ਗਿਫਟ ਰਹੂਗਾ ਵੀ ਦੇਖਦੇ ਹਾਂ ਸੋਮਵਾਰ ਤੋਂ ਜੇਕਰ ਸਾਰਾ ਕੁਝ ਕਲੀਅਰ ਹੁੰਦਾ ਤਾਂ ਸੋਮਵਾਰ ਤੋਂ ਸਟਾਰਟ ਕਰਦੇ ਹਾਂ ਆਪਾਂ ਉਹ, ਠੀਕ ਹੈ ਬਈ। ਹਾਂ, ਸੋ ਧੰਨਵਾਦ ਬਈ ਜਿੰਨੇ ਵੀ ਤੁਸੀਂ ਜੁੜੇ। ਸੋ ਓਕੇ ਬਈ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ। ਸੋ ਲੱਗੇ ਰਹੋ ਵੀ ਆਪਣੀ ਪੜ੍ਹਾਈ ਦੇ ਉੱਪਰ, ਪੂਰਾ ਪਰਾਂ ਦੀ ਗੱਲਾਂ ਨੂੰ ਛੱਡੋ ਫਾਲਤੂ ਨੂੰ। ਸੋ ਠੀਕ ਹੈ ਬਈ, ਟੇਕ ਕੇਅਰ, ਧੰਨਵਾਦ।